ਤੇ ਲਓ ਜੀ, ਇੱਥੇ ਹੈਗਾ ਸਵੇਰ ਦਾ ਟਾਈਮ ਤੇ ਇੱਥੇ ਆਪਾਂ ਨਾਸ਼ਤਾ ਕਰ ਰਹੇ ਹਾਂ, ਮੈਂ ਤੇ ਨਮਿਸ਼। ਅੱਜ ਨਮਿਸ਼ ਨੂੰ ਛੁੱਟੀ ਸੀ ਕਿਉਂਕਿ ਬਾਬੇ ਦਾ ਵਿਆਹ ਸੀ ਅੱਜ, ਤੇ ਅੱਜ ਛੁੱਟੀ ਇਹਨੂੰ, ਤੇ ਨਾਸ਼ਤਾ ਆਪਾਂ ਇਕੱਠੇ ਕਰਦੇ ਹੁੰਦੇ। ਮੈਂ ਨਾਲ ਨਾਲ ਇਹਨੂੰ ਨਮਿਸ਼ ਨੂੰ ਖਵਾਉਂਦੀ ਜਾਂਦੀ ਹਾਂ। ਇਹ ਹੁੰਦਾ ਨਾ ਕਿ ਬੱਚੇ ਆਪ ਨਹੀਂ ਖਾਂਦੇ ਹੈਗੇ ਸਕੂਲਾਂ 'ਚ, ਪਤਾ ਨਹੀਂ ਕਿੱਦਾਂ ਮਤਲਬ ਖਾ ਲੈਂਦੇ, ਯਕੀਨ ਜਿਹਾ ਨਹੀਂ ਹੁੰਦਾ ਹੈਗਾ। ਘਰ ਤੇ ਬਿਲਕੁਲ ਵੀ ਆਪ ਨਹੀਂ ਖਾਂਦੇ ਹੈਗੇ ਖਾਣਾ, ਇਹਨਾਂ ਨੂੰ ਖਵਾਉਣਾ ਪੈਂਦਾ ਵਾ। ਤੇ ਫਿਰ ਮੈਂ ਇਹਨੂੰ ਖਵਾ ਕੇ ਤੇ ਫਿਰ ਮੈਂ ਆਪ ਵੀ ਖਾ ਲੈਂਦੀ ਹਾਂ। ਤੇ ਇੱਥੇ ਨਾਸ਼ਤਾ ਵਗੈਰਾ ਕਰਕੇ ਫਿਰ ਬਾਕੀ ਕੰਮ ਕਰਦੇ ਹਾਂ। ਅੱਜ ਦਾ ਦਿਨ ਬਹੁਤ ਬਿਜੀ ਹੋਣ ਵਾਲਾ ਵਾ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚਲੋ ਜੀ, ਵਲੌਗ ਨੂੰ ਸ਼ੁਰੂ ਕਰਦੇ ਹਾਂ।
ਹੁਣੇ ਨਾ ਬੱਦਲ ਪੈ ਕੇ ਹਟਿਆ, ਵੇਖੋ ਪਾਣੀ। ਮੈਂ ਕੁਰਸੀ ਉੱਪਰ ਚੜ੍ਹਾਈ ਪਈ, ਅੱਜ ਨਾ ਸਾਰੇ ਕੱਪੜੇ ਜਿਹੜੇ ਲਾਹ ਦੂੰਗੀ। ਬਟ ਨਾ ਬਾਰਿਸ਼ ਫੇਰ ਹਟ ਗਈ। ਤੇ ਇਹ ਆ ਵੀ ਸਾਡੇ ਨਾ ਮਸ਼ੀਨ ਖਰਾਬ, ਸੁੱਕਣ ਵਾਲਾ ਖਾਨਾ ਜਿਹੜਾ ਉਹ ਸੁਕਾਂਦਾ ਨਹੀਂ ਆ, ਇਸ ਕਰਕੇ ਨਾ ਫਿਰ ਇੱਦਾਂ ਹੀ ਪਾਉਣੇ ਪੈਂਦੇ ਆ, ਫਿਰ ਸਾਰਾ ਦਿਨ ਲੱਗ ਜਾਂਦਾ ਇਹਨਾਂ ਨੂੰ ਸੁੱਕਣ ਲੱਗਿਆਂ। ਆਹ ਸਾਰੇ ਮੈਂ ਕੱਲੇ ਕੱਲੇ ਕਰਤੇ ਕੱਪੜੇ, ਅੱਗੇ ਇਕੱਠੇ ਜਿਹੇ ਸੀ, ਮੈਂ ਚੱਲ ਸੁੱਕ ਜਾਣਗੇ, ਸਾਰੇ ਕਰਤੇ। ਇੱਧਰ ਵੀ ਸਾਰੇ ਸੁੱਕਣੇ ਪਏ ਹੋ। ਆ ਬੈਗ ਜਿਹੜੇ ਸੀ, ਇਹ ਧੋਤੇ ਆ, ਧਵਾਏ ਵੀ ਚੰਗੀ ਤਰ੍ਹਾਂ। ਤੇ ਇਹ ਹੈਗਾ ਕੰਬਲ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬੜੇ ਵਧੀਆ ਹੋਵੋਗੇ। ਤੇ ਸਵੇਰ ਦਾ ਟਾਈਮ ਹੈ, ਨਾਸ਼ਤਾ ਵਗੈਰਾ ਆਪਾਂ ਕਰ ਲਿਆ ਵਾ ਤੇ ਉੱਪਰ ਕੱਪੜੇ ਵੀ ਸੁੱਕਣੇ ਪਾ ਤੇ। ਤੇ ਅੱਜ ਹੈਗਾ ਬਾਬੇ ਦਾ ਵਿਆਹ ਤੇ ਬਾਰਿਸ਼ ਨੇ ਜਿਹੜਾ ਵਾ ਆਪਣਾ ਜ਼ੋਰ ਵਿਖਾ ਤਾ ਇੱਕ ਵਾਰੀ। ਕੱਪੜੇ ਜਿਹੜੇ ਸੁੱਕਣੇ ਪਾਏ ਸੀ ਤੇ ਸੁਕਾਉਣ ਵਾਲਾ ਖਾਨਾ ਜਿਹੜਾ ਮਸ਼ੀਨ ਦਾ ਉਹ ਖਰਾਬ ਹੋਇਆ ਸੀ, ਇਸ ਕਰਕੇ ਇੱਦਾਂ ਹੀ ਪਾਉਣੇ ਪੈਂਦੇ, ਰੋਜ਼ ਹੀ ਇੱਦਾਂ ਪਾਉਣੇ ਪੈਂਦੇ। ਅੱਜ ਬਹੁਤ ਜ਼ਿਆਦਾ ਕੱਪੜੇ ਧੁੱਪੇ ਆ ਤੇ ਜੇ ਬਾਰਿਸ਼ ਨਾ ਆਈ ਤੇ ਸੁੱਕ ਜਾਣਗੇ। ਤੇ ਇਹ ਵਾਲਾ ਕੰਬਲ ਸੀ, ਇਹ ਕੱਢਿਆ ਸੀ, ਇਹਨੂੰ ਡਰਾਈ ਕਲੀਨ ਕਰਾਉਣਾ। ਤੇ ਮੇਰਾ ਇਰਾਦਾ ਸੀ ਕੱਪੜੇ ਲਾਹ ਲਾਂ, ਬਟ ਧੁੱਪ ਜਿਹੜੀ ਫੇਰ ਲੱਗ ਗਈ, ਮੈਂ ਸ਼ਾਇਦ ਸੁੱਕ ਹੀ ਜਾਣ ਕੱਪੜੇ। ਤੇ ਬਾਬੇ ਦੇ ਵਿਆਹ ਤੇ ਸ਼ਗਨ ਤੇ ਬਣਦਾ ਹੀ ਆ, ਮਤਲਬ ਮੀਂਹ ਦਾ ਥੋੜ੍ਹਾ ਬਹੁਤਾ। ਤੇ ਇੱਕ ਵਾਰੀ ਪੈ ਗਿਆ ਵਾ, ਚਲੋ ਵੇਖਦੇ ਹੁਣ। ਚਲ ਉਧਰ ਹੋ ਹੁਣ ਥੋੜ੍ਹਾ। ਚੁੱਕ ਹਾਂ।
टाइगर हाथ ला रहा है मेरे को।
ਦੁਪੱਟਾ ਵੀ ਹੈ। ਨਾ ਇੱਕ ਦੁਪੱਟਾ ਸੀ, ਉਹ ਮੈਂ ਕੱਢਣਾ ਸੀ, ਲੱਭਣ ਨਹੀਂ ਡਿਆ ਹੁਣ।
ਨੰਨਾ ਫੜੀ ਚੁੱਕ ਦੇ ਦੇ।
बाद में। एक मिनट। कौन से कपड़े?
ਆ ਪਰੇ ਦੇ ਦੀ।
क्या?
ਖੁੱਭ ਗਿਆ ਮੈਨੂੰ ਲੱਗਦਾ।
ਏਦਾਂ ਦਾ ਪੱਖਾ ਲਾ ਲਾ, ਹਾਏ ਕੰਮ ਥੱਕ ਹੀ ਚੱਲੀ ਦੀਦੀ, ਕੀ ਕਰਨ ਡਈ ਹੈ?
ਚੁੰਨੀ ਜੀ ਇੱਥੇ ਲੱਭਣ ਨਹੀਂ ਸੀ।
ਕਿਹਦੀ?
ਆਪਣੀ।
ਕਿਹੜੀ ਚੁੰਨੀ?
ਹਾਏ ਆਹੋ।
ਕਿਹੜੀ? ਹੈਂ?
ਨਹੀਂ, ਨੰਨੇ ਦਾ ਪਜਾਮਾ ਕੁੜਤਾ। ਚੁੰਨੀ ਇੱਕ ਪੀਲੀ ਜੀ।
ਪੀਲੀ ਕਿਹੜੀ ਦੀਦੀ? ਹੁਣ ਤੂੰ ਦੱਸ।
ਦੀਦੀ ਨੇ ਦਿੱਤੀ ਸੀ ਜਿਹੜੀ ਭਾਰੀ ਜੀ ਵਾਹਵਾ। ਇੱਧਰ ਹੋ ਨਾ, ਉੱਠ, ਇੱਧਰ ਨਾ ਹੋਏ।
ਉੱਧਰ ਚੁੰਨੀਆਂ ਦੇ ਲਿਫਾਫੇ 'ਚ ਵੇਖ ਲੈ ਪਹਿਲਾਂ ਇਹਨਾਂ ਨੂੰ ਬਾਅਦ 'ਚ।
ਨਾ, ਉਹ ਬਹੁਤ ਭਾਰੀ ਬੜੀ ਆ, ਉਹ ਇੱਥੇ ਹੀ ਰੱਖੀ ਤੂੰ ਜਾ।
ਆ ਇੱਥੇ ਰੱਖੀ ਹੈ ਨਾ।
ਇੱਧਰ ਵੀ ਨਹੀਂ।
ਆ ਥੈਲਾ।
ਸਰਦੀਆਂ ਦੇ ਕੱਪੜੇ।
ਇੱਧਰ ਵੇਖ।
ਉਹ ਪਰਲੇ ਪਾਸੇ।
ਪਰਲੇ ਪਾਸੇ ਵੇਖ। ਇੱਧਰ ਤਾਂ ਨਹੀਂ ਆਈ ਹੋਈ? ਤੂੰ ਤੇ ਰਿਧੀ ਉਂਝ ਥੱਕ ਚੱਲੀ ਹੈ।
ਆਹੋ।
ਹੈਂ, ਤੇ ਪਹਿਲਾਂ ਚੁੰਨੀ ਪੀਲੀ ਕਦੀ ਲਈ ਸੀਗੀ?
ਨਾ, ਹਾਂ, ਭਾਰੀ ਬੜੀ ਉਹ।
ਤੇ ਮੈਂ ਇਹਨੂੰ ਤਾਂ ਵਿਖਾਈ ਵੀ ਨਹੀਂ ਨਾ ਕਦੀ।
ਵਿਖਾਈ ਆ ਵੀਡੀਓ 'ਚ ਵੀ।
ਆਹੋ, ਚਾਹ ਹਜੇ ਨਹੀਂ ਦੇਣੀ।
ਸਰਦੀਆਂ ਵਾਲੇ ਕੱਪੜੇ।
ਚਾਹ ਮੈਂ ਕਿਹਾ ਦੇਣੀ, ਬਾਅਦ ਚ ਦਹੀਂ ਖਾਧਾ ਨਾ।
ਚੁੰਨੀ ਪਤਾ ਨੀ ਕਿੱਥੇ ਰੱਖੀ ਗਈ। ਥੱਕ ਜਾਂਦੀ ਮੈਂ ਏਦਾਂ ਹੀ।
ਚਾਹ ਪੀ ਲਈ ਦੀਦੀ?
ਨਾ। ਇਹ ਸਾਰੇ ਸੂਟ ਹੀ ਪਏ ਭਾਰੇ। ਫਿਰ ਇਹਨਾਂ ਰੱਖਣਾ ਕਿੱਥੇ ਹੁੰਦਾ? ਇਹ ਸਾਰੇ ਬੈੱਡ 'ਚ ਹੀ ਜਾਂਦੇ ਆ ਫਿਰ। ਸਾਰੇ ਬੈੱਡ 'ਚ ਹੀ ਰੱਖੇ ਜਾਂਦੇ ਆ।
ਇੱਦਾਂ ਥੈਲੇ ਬਣਾ ਬਣਾ ਕੇ ਨਾ ਰੱਖੇ ਹੁੰਦੇ ਮੈਂ। ਇਹ ਹੈਗਾ ਇਹ ਲਹਿੰਗਾ। ਆਹ ਵੇਖੋ, ਇਹ ਲਹਿੰਗਾ। ਇੱਕ ਆਹ ਵੇਖੋ ਪਰਸ। ਇਹ ਮਸਾਂ ਹੀ ਮੈਂ 1-1.5 ਘੰਟਾ ਫੜਿਆ ਹੋਣਾ ਬਸ ਵਿਆਹ 'ਚ। ਆਹ ਵੇਖੋ, ਇਹਦੇ ਉੱਤੇ ਨਾ ਸ਼ੰਖ ਜਿਹੇ ਜਿੱਦਾਂ ਹੁੰਦੇ ਨਾ, ਉਹ ਵਾਲੇ ਲੱਗੇ ਹੋਏ ਆ। ਤੇ ਇਹ ਇਹਨੂੰ ਫੜਨ ਵਾਲਾ, ਕੈਰੀ ਕਰਨ ਵਾਲਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਜਿਹੜਾ ਉਹ ਬਣਿਆ ਹੋਇਆ ਵਾ। ਇਹ ਬਹੁਤ ਜ਼ਿਆਦਾ ਕੋਸਟਲੀ ਆਇਆ ਸੀ ਉਦੋਂ, ਤੇ ਐਜ਼ it ਇਦਾਂ ਹੀ ਪਿਆ ਹੋਇਆ। ਇਹ ਕੋਈ ਫੰਕਸ਼ਨ ਵਗੈਰਾ ਆਏਗਾ, ਫੇਰ ਆਪਾਂ ਫੜਾਂਗੇ ਇਹਨੂੰ। ਮੈਂ ਲੱਭਣ ਡਈ ਕਦੋਂ ਦੀ ਕਿ ਕਿੱਥੇ ਚਲ ਗਿਆ, ਕਿੱਥੇ ਚਲ ਗਿਆ। ਤੇ ਬੈਗ ਦੀ ਕਲੈਕਸ਼ਨ ਜੇ ਤੁਸੀਂ ਕਹੋਗੇ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਬਹੁਤ ਸਾਰੇ ਬੈਗ ਆ ਮੇਰੇ ਕੋਲ, ਬਹੁਤ ਜ਼ਿਆਦਾ ਪਰਸ ਵਾ, ਤੇ ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ ਜ਼ਰੂਰ। ਇਹਨੂੰ ਮੈਂ ਇੱਦਾਂ ਹੀ ਰੱਖਿਆ ਹੋਇਆ ਵਾ। ਚਲੋ ਜੀ, ਦੁਪੱਟਾ ਵੀ ਲੱਭ ਗਿਆ। ਤੁਹਾਨੂੰ ਦਿਖਾਉਂਦੀ ਕਿਹੜਾ ਦੁਪੱਟਾ ਵਾ, ਜਿਹਦੇ ਪਿੱਛੇ ਇੰਨੀ ਸਟਰਗਲ ਕੀਤੀ ਆ। ਪਹਿਲਾਂ ਸਮੇਟ ਲਾਂ। ਹਾਂ, ਚਲੋ ਜੀ। ਤੇ ਇਹ ਵੇਖੋ ਜੀ, ਇਹ ਦੁਪੱਟਾ ਵਾ। ਇਹ ਵੇਖੋ, ਇਹ ਦੁਪੱਟਾ ਬਹੁਤ ਹੈਵੀ। ਇਹ ਵੇਖੋ ਨਾ, ਇਹਦੇ ਉੱਪਰ ਸ਼ੀਸ਼ੇ ਆ ਤੇ ਸ਼ੀਸ਼ੇ ਜਿਹੜੇ ਨਾ ਓਰੀਜਨਲ ਦੇ ਆ, ਮਤਲਬ ਜਿੱਦਾਂ ਹੁੰਦੇ ਨਾ ਉਹ ਵਾਲੇ ਕੁੰਦਨ ਵਰਕ ਦੇ, ਓਦਾਂ ਲੱਗੇ ਹੋਏ। ਤੇ ਇਹਦੇ ਵਿੱਚ ਮੋਤੀ ਵੀ ਆ। ਆਹ ਵੇਖੋ, ਇਹਦੇ ਵਿੱਚ ਮੋਤੀ ਵੀ ਆ ਤੇ ਇਹਦੇ ਸਾਈਡਾਂ ਤੇ ਨਾ ਇਦਾਂ ਬਾਰਡਰ ਲੱਗਾ ਵਾ। ਆਹ ਵੇਖੋ, ਗੋਲਡਨ ਕਲਰ ਦਾ। ਤੇ ਇਹਦੇ ਨਾਲ ਸਵਾਵਾਂਗੇ ਸੂਟ। ਵੇਖੋ ਕਿੰਨਾ ਪਿਆਰਾ ਲੱਗਦਾ ਹੈ। ਚੁੰਨੀ ਬਹੁਤ ਵੱਡੀ ਆ। ਆਹ ਵੇਖੋ। ਤੇ ਇਹਦੇ ਨਾਲ ਸੂਟ ਸਟਿਚ ਕਰਾਵਾਂਗੇ ਆਪਾਂ। ਵੇਖਦੇ ਆਂ ਕਿੱਦਾਂ ਦਾ ਕਰਾਉਂਦੇ ਆ। ਜਦੋਂ ਕਰਾਉਂਗੀ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ, ਤੁਹਾਨੂੰ ਦੱਸੂੰਗੀ ਮੈਂ। ਬਹੁਤ ਹੈਵੀ ਚੁੰਨੀ ਹੈ, ਬਹੁਤ ਹੈਵੀ।
ਆਈ, ਆਈ।
मैं टाइगर को प्यार कर रहा हूँ।
ਅੱਜ ਕੀ ਭਲਾ?
ਅੱਜ ਬਾਬੇ ਦਾ ਵਿਆਹ।
ਹਾਂ, ਬਾਬੇ ਦਾ ਵਿਆਹ। ਬਾਬੇ ਦਾ ਵੀ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ, ਸਾਡੇ ਇਲਾਕੇ ਵਿੱਚ ਵਾ, ਬਟਾਲਾ ਸ਼ਹਿਰ 'ਚ। ਤੇ ਰੌਣਕ ਸਾਰੇ, ਮਤਲਬ ਇੱਥੇ ਤੱਕ ਰੌਣਕ ਹੁੰਦੀ ਆ, ਉਧਰੋਂ ਬਹੁਤ ਜ਼ਿਆਦਾ ਸੰਗਤ ਆਉਂਦੀ, ਬਹੁਤ ਹੀ ਜ਼ਿਆਦਾ। ਤੇ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਵਾ ਜੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਵਿਆਹ ਵਾ ਉਹ। ਤੇ ਹੁੰਮ ਹੁਮਾ ਕੇ ਸੰਗਤਾਂ ਜਿਹੜੀਆਂ ਪਹੁੰਚਦੀਆਂ ਵਾ, ਜਿਹੜੀਆਂ ਸੰਗਤਾਂ ਪਹੁੰਚਦੀਆਂ ਉਹ ਜਿਹੜੀਆਂ ਬਹੁਤ ਹੀ ਭਾਗਾਂ ਵਾਲੀਆਂ ਸੰਗਤਾਂ ਨੇ ਜਿਹੜੀਆਂ ਦਰਸ਼ਨ ਕਰਦੀਆਂ ਜਾ ਕੇ ਚੋਲਾ ਸਾਹਿਬ ਦਾ। ਤੇ ਬਾਬਾ ਜੀ ਦੇ ਵਸਤਰ ਜਿਹੜੇ ਆ ਉਹਨਾਂ ਦੇ ਦਰਸ਼ਨ ਕਰਾਏ ਜਾਂਦੇ ਆ। ਇੱਥੇ ਬਟਾਲੇ ਸ਼ਹਿਰ 'ਚ ਹੀ ਗੁਰਦੁਆਰਾ ਵਾ ਜੀ, ਚੋਲਾ ਸਾਹਿਬ। ਚੋਲਾ ਸਾਹਿਬ ਕਿਹੜਾ ਗੁਰਦੁਆਰਾ ਨਾ? ਸੀਸ ਚੁੰਨੀ ਦਾ ਲੱਥਿਆ ਵਾ। ਤੇ ਜੀ ਇਹ ਸੀ ਸਾਡਾ ਅੱਜ ਦਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਵੇ। ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ, ਅਗਲੇ ਵਲੌਗ ਵਿੱਚ। ਤਦ ਤੱਕ ਲਈ ਬਾਏ ਬਾਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਉਣ ਦਾ ਤਰੀਕਾ।